ਹੋਰ ਸ਼ਰਮਾ ਜੀ, ਕੀ ਹਾਲ ਚਾਲ ਆ?
ਬਹੁਤ ਵਧੀਆ, ਕੀ ਹਾਲ ਆ ਬਾਈ? ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਵਧੀਆ, ਠੀਕ ਆ।
ਮਹਾਰਾਜ ਸੱਚੇ ਪਾਤਸ਼ਾਹ ਬਾਈ ਜੀ ਚੜ੍ਹਦੀ ਕਲਾ ਹੀ ਰੱਖੇ ਤੁਹਾਨੂੰ। ਤੇ ਅੱਜ ਬਾਈ ਆਪਾਂ ਘਰੇ ਵੀਡੀਓ ਪਾ ਰਹੇ ਆ ਤੇ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ ਬਾਈ ਦੋ ਸੌ ਪਚੱਤਰ ਅੱਜ ਦੋ ਹਜ਼ਾਰ ਇੱਕ ਮਾਡਲ ਆ।
ਹੂੰ ਹੂੰ ਹੂੰ
ਠੀਕ ਹੈ ਗੱਲ, ਟਾਇਰਾਂ ਦੀ ਗੱਲ ਕਰ ਲਈਏ ਜੇ ਬਾਈ ਜੀ, ਅੱਧੇ ਕੁ ਟਾਇਰ ਆ, ਅੱਧੇ ਲਾ ਲਾ ਸੱਠ ਪੈਸੇ ਲਾ ਲਓ, ਕੁਝ ਹੀ ਕਹਿ ਲਓ ਹਨਾ।
ਹਾਂ, ਅੱਧੇ ਕੁ ਟਾਇਰ ਆ, ਸਹੀ ਗੱਲ ਆ। ਹੂੰ
ਹਾਂ, ਗੇਅਰ ਇੰਜਨ ਦਾ ਓਕੇ ਆ ਬਾਈ, ਡੰਡਾ ਹੈ ਨਹੀਂ, ਫੱਟੀ ਹੈਗੀ ਆ, ਛਤਰੀ ਹੈ ਨਹੀਂ ਆ, ਛਤਰੀ ਹੈਗੀ ਆ, ਫੱਟੀ ਨਾਲ ਹੀ ਆ, ਡੰਡਾ ਹੈ ਨਹੀਂ, ਡੰਡੇ ਦਾ ਹਜ਼ਾਰ ਰੁਪਿਆ ਕੱਟ ਲਿਓ।
ਸਹੀ, ਛਤਰੀ ਹੈਗੀ ਆ। ਹਾਂ, ਠੀਕ ਹਾਂ,
ਠੀਕ ਹੈ ਗੱਲ ਬਾਈ, ਬਾਕੀ ਚਲਾ ਕੇ ਬਾਹ ਕੇ ਉਹਦੀ ਤਸੱਲੀ ਕਰਕੇ ਲੈ ਜਿਓ।
ਲੈ ਜਾਓ, ਸਹੀ ਗੱਲ ਆ।
ਤੇ ਆਪਾਂ ਕੱਲ ਲੈ ਕੇ ਆਏ ਆ, ਜਮਾ ਨਹੀਂ ਬਾਈ ਤੁਹਾਨੂੰ ਐ ਕਹਿੰਦੇ ਕਿ ਬਾਈ ਬਾਲਾ ਚੰਗਾ ਇਹ ਆਏ ਆ ਉਹ ਆ, ਬਸ ਅਸੀਂ ਚਲਾ ਕੇ ਲੈ ਕੇ ਆਏ ਆ ਬਾਈ, ਕਿਤੋਂ ਵੀ ਟਰੈਕਟਰ ਲੀਕ ਨਹੀਂ ਹੋਇਆ ਬਾਈ।
ਹੂੰ ਹਾਂ, ਠੀਕ
ਅਸੀਂ ਸੱਤਰ ਅੱਸੀ ਕਿਲੋਮੀਟਰ ਤੋਂ ਲਿਆਏ ਆ ਤੇ ਕਿਤੋਂ ਵੀ ਬਾਈ ਤੌਂਕਾ ਨਹੀਂ ਹਿੱਟਾ ਟਰੈਕਟਰ ਨੇ।
ਜਮਾ।
ਠੀਕ ਹੈ, ਬਾਕੀ ਮੈਂ ਤੈਨੂੰ ਆਵਾਜ਼ ਵੀ ਚੈੱਕ ਕਰਾ ਦੇਣਾ।
ਹੂੰ
ਠੀਕ ਹੈ ਨਾ ਬਾਈ?
ਹਾਂ
ਤੇ ਆਪਾਂ ਹੁਣ ਬਾਈ ਜੀ ਸ਼ਾਇਦ ਮੰਡੀ ਦੇ ਵਿੱਚ ਵੀਡੀਓ ਨਾ ਪਾਈਏ, ਆਪਾਂ ਘਰੇ ਪਾਇਆ ਕਰੀਏ।
ਹੂੰ ਹੂੰ
ਤੇ ਜਿੱਦਾਂ ਇਹ ਤਾਂ ਆਪਾਂ ਤੁਹਾਨੂੰ ਅੱਜ ਵੀਡੀਓ ਦਿਖਾਇਆ, ਤੇ ਇਦਾਂ ਹੀ ਆਪਾਂ ਘਰੇ ਵੀਡੀਓ ਪਾਇਆ ਕਰਾਂਗੇ ਵੀਰੇ।
ਹੂੰ ਹਾਂ
ਜਿਹੜਾ ਤੁਹਾਨੂੰ ਢਾਈ ਲੱਖ ਦਾ ਟਰੈਕਟਰ ਕਿਹਾ ਸੀ, ਉਹ ਟਰੈਕਟਰ ਤਿਆਰ ਹੋਈ ਜਾਂਦਾ ਸਾਹਮਣੇ ਬਾਈ, ਤੇ ਉਹਦੀ ਕੱਲ੍ਹ ਨੂੰ ਵੀਡੀਓ ਪਾਵਾਂਗੇ।
ਹਾਂ, ਸਹੀ ਗੱਲ ਆ। ਹੂੰ
ਠੀਕ ਹੈ ਨਾ ਗੱਲ ਬਾਈ?
ਹੂੰ
ਤੇ ਚਾਰੇ ਪਾਸੋਂ ਦਿਖਾ ਦੇ ਵੱਡੇ ਭਾਈ ਗੁਰਮੀਤ ਸਿਆਂ, ਚਾਰੇ ਪਾਸੋਂ ਦਿਖਾ ਦੇ ਵੀਰੇ, ਕਿਸੇ ਪਾਸੋਂ ਗਲਿਆ ਗੁਲਿਆ ਨਹੀਂ ਹੈਗਾ ਯਾਰ, ਐ ਹੋਵੇ ਇਧਰੋਂ ਗਲਿਆ ਪਿਆ ਜਾਂ ਕੋਈ ਰਿੰਬ ਗਲਿਆ, ਕੋਈ ਮਗਰਿਆਟ ਗਲਿਆ ਹਨਾ, ਤੇ ਕਿਤੋਂ ਨਹੀਂ ਗਲਿਆ ਬਾਈ।
ਹੂੰ ਹੂੰ ਹਾਂ ਹਾਂ ਹੂੰ ਹੂੰ
ਤੇ ਗੇਅਰ ਇੰਜਨ ਦੀ ਆਪਣੀ ਤਸੱਲੀ ਵਾਂਗੂ ਤਸੱਲੀ ਹੈ, ਕਿਉਂ ਸੱਤਰ ਅੱਸੀ ਕਿਲੋਮੀਟਰ ਚਲਾ ਲਿਆ ਬਾਈ ਆਪਾਂ ਇਹ।
ਹਾਂ
ਤੇ ਜੇ ਰੇਟ ਦੀ ਗੱਲ ਕਰੀਏ ਬਾਈ, ਰੇਟ ਦੇਵਾਂਗੇ ਆਪਾਂ ਉਨੇ ਦਾ ਜਿੰਨੇ ਦਾ ਚੁਰਾਨਵੇਂ ਪਚਾਨਵੇਂ ਦਿੰਦੇ ਨੇ।
ਹੂੰ ਠੀਕ ਹੈ,
ਠੀਕ ਹੈ ਗੱਲ ਆ, ਟਰੈਕਟਰ ਦਾ ਇੱਕੋ ਰੇਟ ਆ, ਡੇਢ ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ ਬਾਈ ਆਪਾਂ। ਦੋ ਹਜ਼ਾਰ ਇੱਕ ਮਾਡਲ ਆ, ਹਰਿਆਣਾ ਨੰਬਰ ਹੈ ਵੀਰੇ, ਸਟਾਂ ਐਫੀਐਟ ਮਿਲੂਗਾ, ਕੋਈ ਐਨਓਸੀ ਨਹੀਂ ਮਿਲਦੀ। ਹਾਂ, ਡੇਢ ਲੱਖ ਦਾ ਟਰੈਕਟਰ ਦੇਵਾਂਗੇ, ਹਜ਼ਾਰ ਰੁਪਇਆ ਕਰਾਂਗੇ ਛੋੜ।
ਠੀਕ
ਠੀਕ ਆ ਬਾਈ ਗੁਰਮੀਤ ਸਿਆਂ?
ਠੀਕ ਹੈ, ਠੀਕ ਹੈ ਜਮਾ।
ਤੇ ਹਜ਼ਾਰ ਰੁਪਇਆ ਛੱਡਾਂਗੇ ਤੁਹਾਨੂੰ ਡੰਡੇ ਦਾ।
ਠੀਕ ਹੈ, ਫੁੱਲ ਧਮਾਕਾ।
ਠੀਕ ਹੈ ਗੱਲ ਵੀਰੇ, ਧਮਾਕਾ ਆਪਾਂ ਹੋਰ ਵੀ ਕਰ ਦਿੰਦੇ ਗੁਰਮੀਤ।
ਹਾਂ, ਠੀਕ ਹੈ।
ਤੇਰੀ ਵੀਡੀਓ ਦੇਖ ਕੇ ਆ ਜਾਣ ਬਾਈ,
ਹਾਂ
ਪੇਜ ਨੂੰ ਕੀਤਾ ਹੋਵੇ ਫੋਲੋ, ਲਾਈਕ ਕਮੈਂਟ ਸ਼ੇਅਰ ਕਰਕੇ ਆ ਜਿਓ ਬਾਈ, ਸਕਰੀਨਸ਼ਾਟ ਦਿਖਾ ਦਿਓ।
ਹਾਂ ਹਾਂ
ਵਾਅਦਾ ਨਹੀਂ ਕਰਦਾ ਪਹਿਲਾਂ ਤੁਹਾਡੇ ਨਾਲ।
ਹਾਂ
ਹਾਂ, ਡੇਢ ਦੇ ਵਿੱਚੋਂ ਮਾਨ ਤਾਨ ਜ਼ਰੂਰ ਕਰੂੰਗਾ ਬਾਈ।
ਠੀਕ ਹੈ।
ਜਿਹੜੀ ਛੋੜ ਕਰਨੀ ਹਜ਼ਾਰ ਰੁਪਇਆ ਉਹ ਵੱਖਰੀ ਆ, ਜਿਹੜਾ ਹਜ਼ਾਰ ਰੁਪਇਆ ਡੰਡੇ ਦਾ ਛੱਡਣਾ ਤੁਹਾਨੂੰ ਉਹ ਵੱਖਰਾ, ਐਦੋਂ ਵੱਖ ਮਾਨ ਤਾਨ ਜ਼ਰੂਰ ਕਰੂੰਗਾ ਬਾਈ।
ਵੱਖਰੀ ਆ। ਠੀਕ।
ਤੇਰੀ ਵੀਡੀਓ ਲਾਈਕ ਕਮੈਂਟ ਸ਼ੇਅਰ ਕਰਕੇ ਆ ਜਾ, ਸਕਰੀਨਸ਼ਾਟ ਦਿਖਾ ਦੇਣਾ ਕਿ ਸ਼ਰਮਾ ਜੀ ਆਹ ਦੇਖੋ ਜੀਕੇਐਸ ਮੋਟਰਾਂ ਦੀ ਅਸੀਂ ਦੇਖ ਕੇ ਆਏ ਆ ਵੀਡੀਓ ਤੇ ਟਰੈਕਟਰ ਦਿਓ।
ਠੀਕ ਆ। ਜਮਾ।
ਠੀਕ ਆ ਬਾਈ, ਮੈਨੂੰ ਤਾਂ ਖੈਰ ਤਸੱਲੀ ਆ ਬਾਈ ਕਿ ਓਕੇ ਆ ਇਹ।
ਹਾਂ।
ਠੀਕ ਹੈ ਗੱਲ ਆ। ਤੇ ਬਾਈ ਜੀ ਪੇਜ ਨੂੰ ਕਰ ਲਓ ਫੋਲੋ, ਜੀਐਸ ਮੋਟਰ ਤਲਵੰਡੀ ਸਾਬੋ ਵੀਰੇ, ਇੰਸਟਾਗ੍ਰਾਮ ਤੇ ਵੀ ਤੇ YouTube ਤੇ ਵੀ। ਠੀਕ ਹੈ ਗੱਲ ਬਾਈ। ਤੇ ਮੇਰਾ WhatsApp number ਹੈਗਾ ਬਾਈ ਅਠਾਸੀ ਸੱਤ ਸੌ ਉਨੱਤੀ ਪੰਤਾਲੀ ਇੱਕ ਪੰਤਾਲੀ, ਕਾਲਿੰਗ ਨੰਬਰ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।